ਆਪ ਸਭ ਨੂੰ ਪਤਾ ਹੈ ਕਿ 26 ਜਨਵਰੀ ਹੈ, ਰਿਪਬਲਿਕ ਡੇ, ਤੇ ਕੌਮੀ ਇਨਸਾਫ ਮੋਰਚਾ ਪਿਛਲੇ 2 ਸਾਲਾਂ ਤੋਂ ਚੱਲ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ ਤੇ ਸਮੂਹ ਤਾਲਮੇਲ ਕਮੇਟੀ, ਨਿਹੰਗ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਗੁਰਦੀਪ ਸਿੰਘ ਜੀ ਹੋਰ ਆਪਦੀਆਂ ਬੇਅੰਤ ਫੌਜਾਂ ਨਾਲ ਜੋ ਕਾਲੀਆਂ ਝੰਡੀਆਂ ਲੈ ਕੇ ਇਸ ਰਿਪਬਲਿਕ ਡੇ ਦਾ ਜੋ ਵਿਰੋਧ ਕਰ ਰਹੇ ਨੇ।
ਕਿਸੇ ਵੀ ਖਾਸ ਦੇ ਵਿੱਚ ਹੋਵੇ, ਹੁਣ ਤੁਸੀਂ ਸਾਰੇ ਜਾਣਦੇ ਮੇਰੇ ਮੂੰਹ ਨਾਲ ਆਪਣਾ ਵੀ ਫਰੀਦਾਬਾਦ ਕੀ ਹੁੰਦਾ। ਦੱਸੋ, ਤੁਸੀਂ ਸਾਰੇ ਪੀਸੀਐਸ ਕਰੀ ਹੋਈ ਹੈ, ਆਈਪੀਐਸ ਹੈ, ਤੁਸੀਂ ਆਈਐਸ ਹੈ, ਤੁਸੀਂ ਹੱਥ ਲਾ ਸਕਦੇ ਫਰੀਦਾਬਾਦ ਕੀ ਹੁੰਦਾ, ਕਦੋਂ ਤੋਂ ਚੱਲਿਆ, ਕਿੱਦਾਂ ਕੋਈ ਕਰ ਸਕਦਾ? ਦੱਸੋ, ਤੁਸੀਂ ਜਾਣਦੇ ਕਿ ਨਹੀਂ ਜਾਣਦੇ? ਜੇ ਕੋਈ ਨਹੀਂ ਜਾਣਦਾ ਤਾਂ ਦੱਸੋ ਵੀ ਸਾਨੂੰ ਨਹੀਂ ਪਤਾ ਫਰੀਦਾਬਾਦ ਕੀ ਹੁੰਦਾ। ਸਭ ਕੁਝ ਕਰ ਸਕਦੇ ਆ, ਪਰ ਸਰਕਾਰ ਨੂੰ ਢੰਗ ਨਾਲ 2 ਸਾਲ ਤੋਂ ਉੱਤੇ ਅੱਜ ਤੁਹਾਨੂੰ ਲਾ ਕੇ 26 ਜਨਵਰੀ ਦੀ ਬਾਤ ਤੁਸੀਂ ਸੈਂਟਰ ਤੱਕ ਪਹੁੰਚਾਓ, ਤੁਹਾਡੇ ਹੱਥ ਟੁੱਟੇ ਸਾਨੂੰ ਪਤਾ, ਤੁਸੀਂ ਉਹਨਾਂ ਦੇ ਹੱਥ ਟੁੱਟੇ ਆ ਚਾਰੇ ਏਜੰਸੀਆਂ ਦੇ, ਨਾਗਪੁਰ ਚਾਰੇ ਏਜੰਸੀਆਂ ਦਾ ਹੈੱਡਕੁਆਟਰ ਹੈ, ਸਭ ਕੁਝ ਹੈ ਸਾਡੇ ਕੋਲੇ। ਜੇ ਤੁਹਾਡੀਆਂ ਏਜੰਸੀਆਂ ਕੰਮ ਕਰ ਰਹੀਆਂ, ਸਾਡੀਆਂ ਏਜੰਸੀਆਂ ਵੀ ਕੰਮ ਕਰ ਰਹੀਆਂ।
ਦੇਖੀ ਮਾਤਾ, ਤੁਸੀਂ ਦੇਖ ਸਕਦੇ ਹੋ
ਇਹ ਵੀ ਸਾਡੇ ਭਾਈ ਨੇ ਜੀ।
ਇਸ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਆ ਬੈਰੀਗੇਟਿੰਗ ਕੀਤੀ ਹੋਈ ਆ,
ਆਪਾਂ ਨੇ ਇਹ ਰੋਸ ਦਿਖਾਉਣਾ ਤਾਂ ਸਰਕਾਰ ਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਨਾ ਕਿ ਕੋਈ ਅਸੀਂ ਪੁਲਿਸ ਦੇ ਵਿਰੋਧ, ਅਸੀਂ ਸਰਕਾਰ ਦੇ ਵਿਰੋਧ ਹੈ ਜਿਹੜੀ ਸਾਡੀ ਸਰਕਾਰ ਉਹ ਉਹਦੀ ਸਾਡੀ ਬੇਨਤੀ ਹੈ।
ਇਸ ਪਾਸੇ ਪੰਜਾਬ ਪ੍ਰਸ਼ਾਸਨ ਆ।
ਕਵਰ ਲਾ ਦਈਏ, ਕਵਰ ਖਰਾਬ ਕਰ
ਇਹ ਮੰਗਾ ਹਾਂ ਤੁਹਾਡੀ ਡਿਊਟੀ ਹੈ ਜੋ
ਦੇਖੀ ਬਿੱਲਿਆ, ਦੇਖੀ ਮਾੜਾ।
ਪਹੁੰਚਾਓ ਕਿ ਰੋਜ਼ਾਨਾ ਆ ਰਹੇ ਆ ਕਿ ਹਾਂ ਕਿ ਉਹਦੇ ਜਿਹੜਾ ਭਗਵੰਤ ਮਾਨ ਹੈ ਉਹ ਅਸੀਂ ਬਣਾਇਆ ਕਿ ਉਹ ਜਦੋਂ ਵੋਟਾਂ ਲੈਣੀਆਂ ਸੀ ਸਾਡੇ ਨਾਲ ਵਾਅਦੇ ਕਰਕੇ ਆਇਆ ਕਿ ਅਸੀਂ ਪਹਿਲਾਂ ਬੰਦੀ ਸਿੰਘਾਂ ਨੂੰ ਛੁਡਾਵਾਂਗੇ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਲਵਾਂਗੇ, ਗੋਲੀਆਂ ਜਿਹੜੇ ਨਿਹੱਥੇ ਸਿੱਖਾਂ ਤੇ ਚੱਲੀਆਂ ਉਹਨਾਂ ਦਾ ਇਨਸਾਫ ਲਵਾਂਗੇ, ਪਰ ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ। ਇਹ ਦਿੱਲੀ ਕੇਜਰੀਵਾਲ ਦੀ ਝੋਲੀ 'ਚ ਪਿਆ ਹੋਇਆ। ਸੋ ਅਸੀਂ ਤਾਂ ਤੁਹਾਨੂੰ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਇਹ ਰਿਪੋਰਟ ਹੈ ਇਹ ਉੱਥੇ ਤੱਕ ਪਹੁੰਚਾਓ, ਵਾਹਿਗੁਰੂ ਜੀ ਕਾ ਖਾਲਸਾ।
ਸੈਂਟਰ ਤੱਕ ਪਹੁੰਚਾਓ, ਸੈਂਟਰ ਤੱਕ ਪਹੁੰਚਾਓ ਤੁਸੀਂ, ਠੀਕ ਹੈ, ਇਹ ਮਸਲਾ ਖਰਾਬ ਨਾ ਹੋਵੇ।
ਬਾਬਾ ਆਜੋ ਬਾਈ।
ਆਜੋ ਬਾਬਾ ਜੀ।
ਸੋ ਮੇਰੀ ਬੇਨਤੀ ਆ, ਅਸੀਂ ਪੂਰੇ 2.25 ਸਾਲ ਹੋ ਗਏ ਆ ਇਸੇ ਜਗ੍ਹਾ ਤੋਂ ਪ੍ਰਸ਼ਾਸਨ ਸਾਨੂੰ ਵਾਪਸ ਮੋੜ ਦਿੰਦਾ ਆ।
ਬਾਬਾ ਜੀ, ਤੁਸੀਂ ਮਾੜਾ ਇੱਧਰ ਨੂੰ ਆਇਓ, ਝੰਡੀ ਵਿੱਚ ਇੱਧਰਲੇ ਪਾਸੇ ਆ ਜਾਓ, ਇੱਧਰ।
ਸੋ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕੋਠੀ ਤੇ ਜਾਣ ਦਾ 7 ਤਰੀਕ ਦਾ ਪ੍ਰੋਗਰਾਮ ਦਿੱਤਾ ਸੀ। ਉਹਦੇ ਸਬੰਧ ਵਿੱਚ ਵੀ ਸਾਡੇ ਸਾਰਿਆਂ ਤੇ ਬਾਏ ਨੇਮ ਪਰਚੇ ਕੀਤੇ ਗਏ। ਉਹਦੇ ਵਿੱਚ ਸਾਨੂੰ ਇਹ ਦੱਸੋ ਕਿ ਸਾਡਾ ਕਸੂਰ ਕੀ ਸੀ ਬੰਦਿਆਂ ਦਾ, ਜਿਹੜੇ 80 70 ਤੋਂ ਲੈ ਕੇ 80 ਅਣਪਛਾਤੇ ਨੌਜਵਾਨ ਸੀ ਤੇ ਬਾਕੀਆਂ ਦੇ ਉੱਪਰ ਜਿਹੜੇ ਪਰਚੇ ਦਰਜ ਕੀਤੇ ਉਹ ਕਿਉਂ ਕੀਤੇ ਗਏ? ਅਸੀਂ ਆਪਣਾ ਹੱਕ ਲੈਣ ਵਾਸਤੇ, ਆਪਣਾ ਹੱਕ ਮੰਗਣ ਵਾਸਤੇ, ਮੁੱਖ ਮੰਤਰੀ ਨੂੰ ਸਵਾਲ ਕਰਨ ਵਾਸਤੇ ਉਹਨਾਂ ਦੇ ਘਰ ਜਾ ਰਹੇ ਸੀ। ਨਾ ਸਾਡੇ ਕੋਲ ਕੋਈ ਹਥਿਆਰ ਸੀ, ਨਾ ਸਾਡੇ ਕੋਲ ਕੋਈ ਕਾਪਾ ਸੀ, ਨਾ ਸਾਡੇ ਕੋਲ ਕੋਈ ਕਿਰਪਾਨ ਸੀ, ਨਾ ਹੀ ਕੋਈ ਹੁੱਲੜਬਾਜ਼ੀ ਕੀਤੀ। ਜਦੋਂ ਅਸੀਂ 43 ਸੈਕਟਰ ਦੇ ਬੱਸ ਸਟੈਂਡ ਕੋਲ ਪਹੁੰਚੇ, ਤਾਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜ਼ਬਰਦਸਤੀ ਅੱਗੋਂ ਟਰੈਕਟਰ ਦੇ ਵਿੱਚ ਦੋ ਵਾਰ ਗੱਡੀ ਵੀ ਮਾਰੀ ਇਹਨਾਂ ਨੇ, ਜ਼ਬਰਦਸਤੀ ਸਾਨੂੰ ਚੁੱਕ ਕੇ ਗੱਡੀ ਵਿੱਚ ਸੁੱਟਣ ਦੀ ਕੋਸ਼ਿਸ਼ ਵੀ ਕੀਤੀ। ਉੱਥੇ ਕਿਸੇ ਨੇ ਵੀ, ਸਾਡੇ ਬੈਰੋਪੁਰ ਸਾਹਿਬ ਵੀ ਨਾਲ ਸੀ, ਕਾਲਾ ਬਾਈ ਨਾਲ ਸੀ, ਜਿੰਨੇ ਆਗੂ ਸੀ ਸਾਰੇ ਨਾਲ ਸੀ, ਕਿਸੇ ਨੇ ਪੁਲਿਸ ਤੇ ਕੋਈ ਹੱਥ ਨਹੀਂ ਚੱਕਿਆ ਬਿਲਕੁਲ ਵੀ। ਸ਼ਾਂਤਮਈ ਤਰੀਕੇ ਨਾਲ ਜਦੋਂ ਤੁਸੀਂ ਸਾਨੂੰ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨਹੀਂ ਜਾਣ ਦਿੱਤਾ, ਫੇਰ ਅਸੀਂ ਰੋਡ ਜਾਮ ਕੀਤਾ ਸੀ 43 ਬੱਸ ਸਟੈਂਡ ਵਾਲਾ। ਸੋ ਸਾਡੀ ਇਹ ਮੁੱਖ ਮੰਤਰੀ ਸਾਹਿਬ ਤੱਕ ਵੀ ਬੇਨਤੀ ਪਹੁੰਚਾਓ ਕਿ 2 ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨਾਲ ਨਹੀਂ ਕੀਤੀ। ਕੀ ਗੱਲ, ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਬਣਾਇਆ, ਇਹਨਾਂ ਲੋਕਾਂ ਤੋਂ ਵੀ ਕਿਉਂ ਡਰ ਲੱਗ ਰਿਹਾ ਮੁੱਖ ਮੰਤਰੀ ਨੂੰ? ਇਹ ਤਾਂ ਕਹਿੰਦੇ ਹੁੰਦੇ ਕਿ ਸਾਡੇ ਦਫ਼ਤਰ ਦੇ ਦਰਵਾਜ਼ੇ ਖੁੱਲੇ, ਸਾਡੇ ਘਰ ਦੇ ਦਰਵਾਜ਼ੇ ਖੁੱਲੇ, ਜਦੋਂ ਮਰਜ਼ੀ ਆਓ। ਤੇ ਅਸੀਂ 5 ਜਾਣੇ ਉਧਰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪਹੁੰਚੇ ਤੇ 5 ਜਣਿਆਂ ਨੂੰ ਚੱਕ ਕੇ ਬੱਸ ਵਿੱਚ ਸੁੱਟ ਕੇ ਇਹਨਾਂ ਨੇ ਲਿਜਾ ਕੇ ਹਵਾਲਾਤਾਂ ਦੇ ਵਿੱਚ ਬੰਦ ਕਰਤਾ। ਬਾਕੀ ਵੀ ਸਾਡੇ ਸਾਥੀ ਜਿਹੜੇ ਇਕੱਲੇ ਇਕੱਲੇ ਗਏ ਸੀ, ਉਹਨਾਂ ਨੂੰ ਵੀ ਹਵਾਲਾਤਾਂ ਦੇ ਵਿੱਚ ਬੰਦ ਕੀਤਾ। ਕਸੂਰ ਕੀ ਆ? ਮੋਰਚੇ ਤੇ ਜਿਹੜੇ ਬੈਠੇ 70-70 ਸਾਲ ਦੇ ਬਜ਼ੁਰਗ ਨੇ, ਬਿਮਾਰ ਵੀ ਨੇ, ਤਾਂ ਵੀ ਮੋਰਚੇ ਦੇ ਵਿੱਚ ਹਾਜ਼ਰੀ ਭਰ ਰਹੇ ਨੇ। ਪਰ ਪ੍ਰਸ਼ਾਸਨ ਕੀ, ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕੱਲ ਵੀ ਉਹਨਾਂ ਨਾਲ ਜਦੋਂ ਇੱਥੇ ਚੌਂਕ ਦੇ ਵਿੱਚ ਖੜੇ ਸੀਗੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੋਰਚੇ ਦੇ ਵਿੱਚ ਜਿੰਨੇ ਬਜ਼ੁਰਗ ਨੇ ਸਾਡੇ, ਬਾਬੇ ਰਾਜਾ ਰਾਜ ਸਿੰਘ ਹਰੀ, ਬਾਬਾ ਕੁਲਵਿੰਦਰ ਸਿੰਘ ਹਰੀ, ਕਿੰਨੀ ਕਿੰਨੀ ਉਮਰ ਦੇ ਨੇ, ਵੇਖੋ ਉਹ ਤੰਬੂਆਂ ਦੇ ਵਿੱਚ ਰਹਿ ਰਹੇ ਨੇ, ਸੜਕਾਂ ਤੇ ਬੈਠੇ ਨੇ, ਕੀ ਕਸੂਰ ਹੈ ਇਹਨਾਂ ਦਾ? ਪਰ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਇੱਕ ਵਾਰੀ ਮੀਟਿੰਗ ਤਾਂ ਕਰਨ ਤਾਲਮੇਲ ਕਮੇਟੀ ਨਾਲ, ਜਿਹੜੇ ਆਗੂ ਨੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ, ਕਿਉਂ ਡਰ ਲੱਗ ਰਿਹਾ ਉਹਨਾਂ ਨੂੰ ਸਾਡੇ ਤੋਂ? ਇਹਨਾਂ ਸਾਰੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਬਣਾਇਆ, 92 ਐਮਐਲਏ ਜਿਤਾਏ ਉਹਨਾਂ ਦੇ, ਤੇ ਕਸੂਰ ਕੀ ਹੋ ਗਿਆ ਪੰਜਾਬ ਦੇ ਲੋਕਾਂ ਦਾ?
ਅਰੇ ਹੁਣ ਵੀ ਸਾਨੂੰ ਅੱਗੇ ਜਾਣ ਦਿਓ, ਹੁਣ ਕਾਹਤੇ ਰੋਕਦੇ ਹੋ?
ਬਾਬਾ ਜੀ
ਸੰਵਿਧਾਨ ਤਾਂ ਸਭ ਲਈ ਬਰਾਬਰ ਹੈ, ਕਿਤੇ ਲਿਖੇ ਨਹੀਂ ਹੋਇਆ ਹੈਗਾ ਵੀ ਤੁਹਾਨੂੰ ਰੋਕਾਂਗੇ।
ਬਾਬਾ ਜੀ ਆਜੋ, ਇੱਧਰ ਆਜੋ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 26 ਜਨਵਰੀ ਦਾ ਦਿਹਾੜਾ, 1950 ਦੇ ਵਿੱਚ ਜਿਹੜਾ ਸੰਵਿਧਾਨ ਆ ਉਹ ਇਹ ਦੇਸ਼ ਦੇ ਵਿੱਚ ਲਾਗੂ ਹੋਇਆ ਸੀਗਾ ਤੇ ਸੰਵਿਧਾਨ ਦੇ ਮੁਤਾਬਕ ਸਾਰਿਆਂ ਨੂੰ ਹੱਕ ਆ, ਸੰਵਿਧਾਨ ਨੇ ਦਿੱਤੇ ਨੇ ਅੱਡੋ ਅੱਡੀ। ਤੇ ਜਦੋਂ ਕੋਈ ਸਰਕਾਰ ਜ਼ੁਲਮ ਕਰੇ ਫਿਰ ਇਹ ਵੀ ਹੱਕ ਸੰਵਿਧਾਨ ਨੇ ਦਿੱਤਾ ਵੀ ਸ਼ਾਂਤੀ ਦੇ ਵਿੱਚ ਰਹਿ ਕੇ ਪ੍ਰੋਟੈਸਟ ਤੁਸੀਂ ਕਰ ਸਕਦੇ ਹੋ। ਜੇ ਸੰਵਿਧਾਨ ਉਦੋਂ ਲਾਗੂ ਹੋਇਆ ਉਹ ਸਾਰਿਆਂ ਵਾਸਤੇ ਹੋਇਆ। ਉਸ ਟਾਈਮ ਡਾਕਟਰ ਅੰਬੇਡਕਰ ਸਾਹਿਬ ਨੇ ਇਹ ਕਿਹਾ ਸੀ ਵੀ ਜਿਹੜਾ ਇਹ ਸੰਵਿਧਾਨ ਆ ਜੇ ਚੰਗੇ ਹੱਥਾਂ ਦੇ ਵਿੱਚ ਚਲਿਆ ਗਿਆ ਤਾਂ ਇਹ ਚੰਗਾ ਕਹਾਊਗਾ, ਜੇ ਮਾੜੇ ਹੱਥਾਂ ਚਲੇ ਗਿਆ ਮਾੜਾ ਕਹਾਊਗਾ। ਅੱਜ RSS BJP ਆਪ ਦੀ ਸਰਕਾਰ ਸੰਵਿਧਾਨ ਨੂੰ ਨਹੀਂ ਮੰਨ ਰਹੀ। ਇਹਨਾਂ ਨੇ ਸੰਵਿਧਾਨ ਤੋੜਤਾ ਜਿਹੜਾ ਉਸ ਟਾਈਮ ਲਾਗੂ ਹੋਇਆ ਸੀਗਾ। ਅਸੀਂ ਸੰਵਿਧਾਨ ਨਹੀਂ ਤੋੜਿਆ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਬੈਠੇ ਹਾਂ। ਸ਼ਾਂਤੀ ਪ੍ਰਤੀ ਜਿਹੜਾ ਸ਼ਾਂਤੀ ਦੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਹੋਰ ਨਹੀਂ ਹੈ। ਅਸੀਂ ਆਪਦੇ ਹੱਕ ਮੰਨਦੇ ਹਾਂ ਵੀ ਸੰਵਿਧਾਨ ਕਹਿੰਦਾ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਹੋਣ ਜਾਣੇ ਚਾਹੀਦੇ। ਕੋਈ ਵੀ ਐਲਾਨ ਨਹੀਂ ਆ, ਸਾਰੇ ਪੁਲਿਸ ਪ੍ਰਸ਼ਾਸਨ ਖੜਾ ਹੈ, ਵੱਡੇ ਵੱਡੇ ਅਫਸਰ ਖੜੇ ਨੇ। ਇਹ ਦੱਸ ਦੇਣ ਵੀ ਜਦੋਂ ਬੰਦੇ ਦੀ ਸਜ਼ਾ ਪੂਰੀ ਹੋ ਜਾਂਦੀ ਆ, ਤੁਸੀਂ ਕਿੰਨਾ ਚਿਰ ਉਹਨੂੰ ਜੇਲ੍ਹ 'ਚ ਰੱਖ ਸਕਦੇ ਹੋ? ਰੱਖ ਸਕਦੇ ਹੋ ਕੋਈ? 5 ਮਿੰਟ ਤੋਂ ਵੱਧ ਨਹੀਂ ਕੋਈ ਉਸ ਬੰਦੇ ਨੂੰ ਜੇਲ੍ਹ 'ਚ ਰੱਖ ਸਕਦਾ। ਸਾਡੇ ਜਿਹੜੇ ਯੋਧੇ ਨੇ, ਭਾਈ ਜਗਤਾਰ ਸਿੰਘ ਹਵਾਰਾ, ਹੋਰ ਜਿੰਨੇ ਵੀ ਨੇ, ਭਾਈ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਆਪਣੇ ਖੈੜਾ ਸਾਹਿਬ ਗੁਰਦੀਪ ਸਿੰਘ ਖੈੜਾ, ਬਲਵੰਤ ਸਿੰਘ ਰਾਜੋਆਣਾ, ਇਹ ਸਾਰੇ ਹੀ ਜਿਹੜੇ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਕਿਹੜਾ ਬੰਬ ਚਲਾਏ ਨੇ, ਉਹਨਾਂ ਨੇ ਕਿਹੜਾ ਕੋਈ ਕਤਲੇਆਮ ਕੀਤਾ? ਇਹ ਸਿਰਫ ਸਿੱਖ ਹੋਣ ਦੇ ਨਾਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਸੰਵਿਧਾਨ ਨਹੀਂ ਕਹਿੰਦਾ ਵੀ ਜਿਹਨੇ ਸਜ਼ਾ ਪੂਰੀ ਹੋ ਗਈ, ਸੰਵਿਧਾਨ ਕਹਿੰਦਾ ਵੀ ਉਹਨੂੰ ਤੁਰੰਤ ਬਾਹਰ ਕੀਤਾ ਜਾਵੇ। ਜੇਲ੍ਹ ਦੇ ਵਿੱਚ ਵੀ ਐ ਕੋਈ ਸਜ਼ਾ ਭੁਗਤ ਰਿਹਾ ਕਤਲ ਦੀ, ਕੋਈ ਹੋਰ ਕਿਸੇ ਕਿਸਮ ਦੀ, ਜਦੋਂ ਉਹਦਾ ਸਮਾਂ ਹੋ ਜਾਂਦਾ, ਉਹਦੀ ਕੈਦ ਪੂਰੀ ਹੋ ਜਾਂਦੀ ਆ, ਉਹ ਤੁਰੰਤ ਉਹਨਾਂ ਨੂੰ ਬਹਾਲ ਕੀਤਾ ਜਾਂਦਾ, ਰਿਲੀਜ਼ ਕੀਤਾ ਜਾਂਦਾ। ਪਰ ਸਿੱਖਾਂ ਨੂੰ ਸਿੱਖ ਕੌਮ ਦੇ ਹੋਣ ਦੇ ਨਾਤੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਅਸੀਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਮਰਦੇ ਤੱਕ ਦਮ ਤੱਕ ਲੜਾਂਗੇ ਤੁਹਾਡੇ ਇਸ ਭਾਰਤ ਨੂੰ ਬਚਾਉਣ ਵਾਸਤੇ। ਸਿੱਖਾਂ ਨੇ 85% ਕੁਰਬਾਨੀਆਂ ਦਿੱਤੀਆਂ। ਅੱਜ ਜੇ ਭਾਰਤ ਦੀ ਹੋਂਦ ਬਰਕਰਾਰ ਆ ਤਾਂ ਸਿੱਖਾਂ ਦੇ ਕਰਕੇ ਹੈ। ਤੇ ਮੈਂ ਮੋਦੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ, ਮੋਦੀ ਜੀ, ਜਿਹੜੀ ਅੱਜ ਭਾਰਤ ਦੀ ਹੋਂਦ ਆ, ਜਿਹੜੀ ਤੁਸੀਂ ਇੱਥੇ ਰਾਜ ਭਾਗ ਦਾ ਆਨੰਦ ਮਾਣ ਰਹੇ ਹੋ, ਇਹ ਸਿੱਖਾਂ ਦੀ ਬਦੌਲਤ ਹੈ। ਸਿੱਖਾਂ ਨੇ 85% ਕੁਰਬਾਨੀਆਂ ਕੀਤੀਆਂ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ। ਅੱਜ ਤੁਸੀਂ ਸਿੱਖਾਂ ਦੇ ਨਾਲ ਹੀ ਜ਼ੁਲਮ ਕਰ ਰਹੇ ਹੋ। ਤੇ ਮੈਂ ਕਹਿਣਾ ਚਾਹੁੰਦਾ, ਜੇ ਤੁਹਾਡੇ ਵਿੱਚ ਤਾਕਤ ਆ, ਦਮ ਹੈ, ਤੁਹਾਡੀ ਸਰਕਾਰ ਆ, ਤੁਸੀਂ ਚਾਈਨਾ ਦੇ ਬਾਰਡਰ ਤੋਂ, ਪਾਕਿਸਤਾਨ ਦੇ ਬਾਰਡਰ ਤੋਂ ਸਿੱਖ ਫੌਜ ਨੂੰ ਬੁਲਾ ਕੇ ਦਿਖਾਓ, ਫੇਰ ਪਤਾ ਲੱਗ ਜੂ ਵੀ ਕੀ ਭਾਅ ਵਿਕਦੀ ਆ ਤੁਹਾਨੂੰ। ਜੇ ਚਾਈਨਾ ਤੇ ਪਾਕਿਸਤਾਨ ਹੱਥ ਨੂੰ ਗਰਦਨ ਤੋਂ ਨਾ ਫੜ ਲੈਣ, ਇੰਨੀ ਤਾਕਤ ਰੱਖਦੇ ਨੇ ਉਹ। ਸਿੱਖ ਪਲਟਨ ਕਰਕੇ, ਸਿੱਖ ਜਿਹੜੀ ਹੈਗੀ ਆ ਰੈਜੀਮੈਂਟ, ਉਹਨਾਂ ਕਰਕੇ ਹੀ ਇਹ ਸਰਕਾਰ, ਜਿਹੜੇ ਦੂਜੇ ਦੇਸ਼ ਨੇ ਉਹ ਡਰਦੇ ਨੇ, ਕਿਉਂਕਿ ਸਿੱਖ ਬਹਾਦਰ ਕੌਮ ਆ। ਇਹ ਹੋਂਦ ਅੱਜ ਵੀ ਭਾਰਤ ਦੀ ਸਿੱਖਾਂ ਕਰਕੇ ਹੀ ਬਰਕਰਾਰ ਆ। ਇਸ ਕਰਕੇ ਜਿਹੜੇ ਸਾਡੇ ਹੱਕ ਨੇ, ਜਿਹੜੇ ਬੰਦੀ ਸਿੰਘਾਂ ਰਿਹਾਈਆਂ ਹੋਣੀਆਂ ਚਾਹੀਦੀਆਂ ਨੇ, 15 ਸਾਲ 20 ਸਾਲ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਉਹ ਅੱਜ ਤੱਕ ਨਹੀਂ ਹੋਈਆਂ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇ ਤੁਹਾਨੂੰ ਐਡੇ ਹੀ ਡਰ ਲੱਗਦਾ, ਜੇ ਉਹਨੂੰ ਤੁਹਾਨੂੰ ਇਹ ਡਰ ਆ ਵੀ ਉਹ ਆ ਕੇ ਬਾਹਰੇ ਕੋਈ ਮਾਹੌਲ ਖਰਾਬ ਕਰਨਗੇ ਜਾਂ ਹੋਰ ਕੁਝ ਕਰਨਗੇ, ਜੇ ਉਹ ਕੋਈ ਕ੍ਰਾਈਮ ਕਰਨਗੇ ਫੇਰ ਫੜ ਲਿਓ। ਕਹਿੰਦੇ ਪੁਲਿਸ ਦੇ ਲੰਮੇ ਹੱਥ ਹੁੰਦੇ ਨੇ, ਕਾਨੂੰਨ ਦੇ ਬਹੁਤ ਵੱਡੇ ਲੰਬੇ ਹੱਥ ਹੁੰਦੇ ਨੇ, ਤੇ ਫੇਰ ਫੜ ਲਿਓ ਉਹਨਾਂ ਨੂੰ। ਜੇ ਕੋਈ ਉਹ ਕ੍ਰਾਈਮ ਕਰਨਗੇ, ਕੁਛ ਕਰਨਗੇ, ਫੇਰ ਫੜ ਲਿਓ। ਫਿਰ ਪੁਲਿਸ ਪ੍ਰਸ਼ਾਸਨ ਜਾਂ ਕਾਨੂੰਨ ਕਿੱਥੇ ਜਾਊਗਾ, ਫੇਰ ਫੜ ਲਿਓ ਤੁਸੀਂ। ਇਸ ਕਰਕੇ ਉਹਨਾਂ ਨੂੰ ਤੁਰੰਤ ਰਿਹਾਈ ਦੇਣੀ ਚਾਹੀਦੀ। ਅਸੀਂ ਇਹ ਸਾਰੀ ਮੰਗ ਕਰਦੇ ਹਾਂ ਤੇ ਸਾਡਾ ਇਹ ਹੱਕ ਬਣਦਾ ਉਹਨਾਂ ਸਿੰਘਾਂ ਦਾ, ਉਹ ਵੀ ਆਪਦੇ ਘਰਾਂ ਦੇ ਵਿੱਚ ਆਉਣ, ਆਪਦੇ ਘਰਾਂ ਦੇ ਵਿੱਚ ਜਿਹੜੀ ਜ਼ਿੰਦਗੀ ਆ ਬਾਕੀ ਰਹਿੰਦੀ। ਹੁਣ ਜਵਾਨੀਆਂ ਦੇ ਵਿੱਚ ਗਏ ਸੀ, ਉਹ ਬੁਢੇਪੇ ਦੇ ਵਿੱਚ ਆ ਕੇ ਬਜ਼ੁਰਗ ਹੋ ਗਏ, ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਹੁਣ ਉਹਨਾਂ ਨੇ ਕੀ ਕਰਨਾ ਗਾ? ਇਸ ਕਰਕੇ ਤੁਰੰਤ ਸਰਕਾਰ ਨੂੰ ਉਹਨਾਂ ਦੀ ਬਹਾਲੀ ਕਰਨੀ ਚਾਹੀਦੀ ਹੈ। ਅਸੀਂ ਓਨਾ ਚਿਰ ਲੜਾਂਗੇ। ਭਾਈ ਜਗਤਾਰ ਸਿੰਘ ਹਵਾਰਾ ਨੇ ਇਹ ਕਿਹਾ ਸਾਨੂੰ ਸ਼ਾਂਤੀ ਦੇ ਵਿੱਚ ਰਹਿ ਕੇ ਇਹ ਤੁਸੀਂ ਜਿਹੜਾ ਮੋਰਚਾ ਇਹ ਲਾਇਆ, ਇਹਨੂੰ ਸ਼ਾਂਤੀ ਦੇ ਵਿੱਚ ਰੱਖਣਾ ਤੇ ਸ਼ਾਂਤੀ ਦੇ ਨਾਲ ਹੀ ਰਹਿ ਕੇ ਇਹ ਮੋਰਚਾ ਅਸੀਂ ਜਿੱਤਣਾ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਕਰਨੀ ਆ। ਅਸੀਂ ਅੱਜ 26 ਜਨਵਰੀ ਦਾ ਜਿਹੜਾ ਹੈਗਾ ਉਹ ਕਾਲੇ ਝੰਡੇ ਦਿਖਾ ਕੇ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਸਰਕਾਰ ਦਾ, ਭਾਜਪਾ ਦਾ, ਬੀਜੇਪੀ ਦਾ, ਇਹ ਉਹਨਾਂ ਦਾ ਜਿਹੜਾ ਹੈਗਾ ਵਿਰੋਧ ਆ। ਅਸੀਂ ਹੱਕ ਮੰਗਦੇ ਹਾਂ ਆਪਦੇ ਤੇ ਹੁਣ ਨਾਅਰੇ ਵੀ ਲਾਵਾਂਗੇ। ਬੰਦੀ ਸਿੰਘ ਰਿਹਾ ਕਰੋ, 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 ਬੰਦੀ ਸਿੰਘ ਰਿਹਾ ਕਰੋ। ਸਾਨੂੰ ਸਾਡੇ ਬੰਦੀ ਸਿੰਘ ਰਿਹਾ ਕਰੋ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ, ਉਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ। ਤੁਸੀਂ ਨੇ ਕਾਨੂੰਨ ਤੋੜਿਆ, ਅਸੀਂ ਕਾਨੂੰਨ ਨਹੀਂ ਤੋੜਿਆ। ਤੁਸੀਂ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ, ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਬੈਠੇ ਹਾਂ। ਹੁਣ ਦੱਸੋ ਵੀ ਸਰਕਾਰ ਅੱਤਵਾਦੀ ਆ ਕਿ ਆਹ ਸਿੱਖ ਖੜੇ ਨੇ ਜਿਹੜੇ ਇਹ ਅੱਤਵਾਦੀ ਨੇ? ਹੁਣ ਸਰਕਾਰ ਦੱਸੇ, ਲੋਕ ਦੱਸਣ। ਅਸੀਂ ਬੈਠੇ ਆ, ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਨਹੀਂ ਹੋ ਸਕਦੇ।
ਦੀਵਾਨ ਚੱਲਦੇ ਰਹਿਣੇ, ਦੀਵਾਨ ਹੈ ਬਾਬਾ ਜੀ ਸਿੱਖੀ ਇਹ ਦੀਵਾਨ ਇਹ ਜਿੱਕਣ ਇੱਥੇ ਪਿੰਡਾਂ ਦਾ ਦੀਵਾਨ ਲੱਗਦੇ, ਸਿੱਖੀ ਦੇ ਦੀਵਾਨ ਚੱਲ ਰਹੇ, ਸਿੱਖੀ ਦਾ ਪ੍ਰਚਾਰ ਹੋ ਰਿਹਾ ਜ਼ਿਆਦਾ।
ਇਸੇ ਤਰ੍ਹਾਂ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਜੇਲ੍ਹ ਮਾ ਬੰਦੇ ਰੱਖੇ ਹੋਏ ਸਾਡੇ ਨਾ ਦੀਵਾਨ ਨਾ ਮੰਗਣੇ ਚੱਲ ਰਹੇ, ਸਿੱਖੀ ਫੈਲ ਰਹੀ ਹੈ।
ਬੰਦੀ ਸਿੰਘ ਛੁਡਵਾ ਕੇ ਰਹਾਂਗੇ, ਨਹੀਂ ਤਾਂ ਸ਼ਹੀਦੀਆਂ ਪਾ ਕੇ ਰਹਾਂਗੇ।
ਇਹ ਸਿੱਖੀ ਜ਼ਿਆਦਾ ਫੈਲ ਰਹੀ ਹੈ। ਧੰਨਵਾਦ ਹੈ ਸਰਕਾਰ ਦਾ ਬਹੁਤ ਬੜਾ।
ਬਹਿ ਜਾਓ ਉੱਥੇ, 10 ਮਿੰਟ ਬਹਿ ਜਾਓ,
ਇਹ ਤਾਂ ਦੀਵਾਨ ਚੱਲ ਰਹੇ ਮੁਫਤ ਮੁੱਕੇ।
ਬੰਦੀ ਸਿੰਘ ਛੁਡਵਾ ਕੇ ਰਹਾਂਗੇ,
ਹੁਣ ਬਾਬਾ ਜੀ ਕਹਿੰਦੇ ਵੀ ਇਹਨੂੰ ਡਰ ਆ, ਡਰ ਉਹਨਾਂ ਨੂੰ ਇਹ ਨਹੀਂ ਹੈਗਾ, ਡਰ ਉਹਨਾਂ ਨੂੰ ਇਹ ਆ ਜਿੱਦਣ ਯੋਧੇ ਬਾਹਰ ਆ ਗਏ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂਗਾ,
ਨਹੀਂ ਤਾਂ ਸ਼ਹੀਦੀਆਂ ਪਾ ਕੇ ਰਹਾਂਗੇ।
ਬਹਿ ਜਾਓ, ਬਹਿ ਜਾਓ ਇੱਥੇ
ਇਹ ਸਰਕਾਰਾਂ ਨੂੰ ਕਿਸੇ ਨੇ ਪੁੱਛਣਾ ਨਹੀਂ ਕੁੱਤਿਆਂ ਬਦਲੇ ਵੀ। ਆਹ ਡਰ ਆ ਇਹਨਾਂ ਨੂੰ ਵੀ ਯੋਧੇ ਬਾਹਰ ਆ ਗਏ ਤਾਂ ਸਾਨੂੰ ਕਿਸੇ ਨੇ ਪੁੱਛਣਾ ਨਹੀਂ।
ਬਹਿ ਜਾਓ, ਬਹਿ ਜਾਓ।
ਇੱਕ ਲਫ਼ਜ਼ ਵੀ ਨਹੀਂ ਬੋਲਿਆ ਹੈਗਾ, ਆਪਾਂ ਨੇ ਦਿੱਤੀ ਦਲੀਲ, ਇਹਨਾਂ ਨੇ ਕੋਈ ਲਫ਼ਜ਼ ਬੋਲਿਆ?
ਹਾਂ ਹਾਂ
ਇਹਨਾਂ ਨੂੰ ਚੁੱਪ ਕਰਾ ਕੇ ਖੜਾ ਕਰਿਆ ਵਾ ਮੂਹਰੇ, ਬਸ ਤੁਸੀਂ ਖੜ ਕੇ ਦੇਖੀ ਜਾਣਾ, ਬਸ ਅੱਗੇ ਨਹੀਂ ਜਾਣ ਦੇਣੇ। ਉਹ ਲਟੇਰੇ ਚੰਡੀਗੜ੍ਹ ਬੈਠੇ ਸਾਰੇ।
ਹਾਂ, ਉਹੀ ਤਾਂ ਗੱਲ ਆ ਜੀ। ਇਹ ਤਾਂ ਡੇਲੀ ਵਿਚਾਰੇ ਸਾਡੇ ਕੋਲ ਨਜਾਇਜ਼ ਅੱਗੇ ਨਾਲ ਆਉਂਦੇ ਜੀ, ਆਉਂਦੇ ਆ ਵਿਚਾਰਿਆਂ ਕੋਲੋਂ ਮੁੜ ਜਾਈਦੇ ਇਹਨਾਂ ਨੂੰ ਨਹੀਂ।
ਸੋ ਬਾਬਾ ਜੀ ਵੀ ਸਜ ਗਏ ਨੇ ਧਰਤੀ ਤੇ।
komiinsaafmorcha ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। komiinsaafmorcha ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। komiinsaafmorcha ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰਾਂ ਸੰਵਿਧਾਨ ਪਾਲਣਾ ਕਰੇ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। komiinsaafmorcha ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ,
ਬਸ ਬਸ ਬਸ।
ਸਿੰਘ ਰਿਹਾ ਕਰੋ।
ਕੋਈ ਚੱਕਰ ਨਹੀਂ।
ਇਨਸਾਫ
ਹੁਣ ਬਹਿ ਗਏ, ਹੁਣ ਫਿਰ ਥੋੜ੍ਹੇ ਹੁਣ ਤਾਂ ਸਾਜ ਗਏ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। komiinsaafmorcha ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ, ਕਰੋ।
ਰਿਹਾ ਕਰੋ, ਰਿਹਾ
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਦੂਸਰਿਆਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੰਡੂਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਭਗਵੰਤਾ ਬੁੱਚੜ ਮੁਰਦਾਬਾਦ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦਾ ਜਾਪ ਕਰੋ।
ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਆਰੰਭ ਹੋ ਚੁੱਕਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।